ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਜਿਉਂਦ ਆਏ ਆ ਜੀ। ਤਿੰਨ ਝੋਟੀਆਂ ਸੂਈਆਂ ਸਵਾਈਆਂ ਆਪਾਂ ਤੁਹਾਡੇ ਵਾਸਤੇ ਦੁੱਧ ਪੀਣ ਵਾਲੇ ਸੌਦੇ ਲੈ ਕੇ ਆਏ ਆ। ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਪਿੰਡ ਜਿਉਂਦ ਆਏ ਆ ਜੀ। ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੂਟੇ।
ਹੋਰ ਠੀਕ ਠਾਕ ਹੋ ਵੀਰੇ?
ਠੀਕ ਹੈ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
76965 ਬਾਈ 02925।
76965 02925।
25।
ਪਿੰਡ ਜੀ?
ਪਿੰਡ ਜਿਉਂਦ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ।
ਓਕੇ ਜੀ।
10 ਕਿਲੋਮੀਟਰ ਰਾਮਪੁਰਾ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਤੇ ਠੀਕ ਹੈ ਜੀ।
ਨੇੜੇ ਪਿੰਡ ਆਪਾਂ ਨੂੰ ਬੱਲੋ, ਬਦਿਆਲਾ, ਜੈਦ ਇਹ ਰਹਿ ਜਾਂਦੇ ਆ।
ਓਕੇ ਜੀ। ਤੇ ਵੀਰੇ ਜੇ ਆਪਾਂ ਪਹਿਲੇ ਨੰਬਰ ਵਾਲੀ ਜੋ ਤਿੰਨ ਦਿਖਾਉਣੀਆਂ ਅੱਜ ਆਪਾਂ, ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ, ਕੀ ਡਿਟੇਲ ਆ ਬਾਈ ਇਹਦੀ?
ਤਿੰਨ ਦਿਖਾਉਣੀਆਂ ਬਾਈ। ਇਹ ਬਾਈ ਪੰਜਵਾਂ ਦਿਨ ਅੱਜ ਸੂਈ ਨੂੰ।
ਪੰਜਵਾਂ ਦਿਨ, ਠੀਕ ਹੈ ਜੀ।
ਦੁੱਧ 12, ਆਪਾਂ ਤਾਂ 11 ਕਿਲੋ ਇਹ ਕੇ ਦੇਣੀ ਆ।
ਤੇ ਲੇਵਾ ਲੂਵਾ ਬਹੁਤ ਹਨ ਝੋਟੀ ਦਾ।
ਮੈਂ ਕਿਹਾ ਬਾਈ ਹੱਥ ਨੂੰ ਤੱਕ ਦਾ ਜੁਗਾੜ ਪੱਟ ਦਿੰਦੇ ਥੱਲੇ ਤੋਂ ਝੋਟੀ।
ਠੀਕ ਹੈ। ਤੜਕੇ ਵੀਡੀਓ ਬਣਾਉਣ ਦਾ ਟਾਈਮ ਆਪਣਾ 9:30 ਵਜੇ ਦਾ ਹਨਾ, 10 ਵੱਜ ਗਏ ਕਿ 9:30?
10:30 ਹੋ ਗਏ, ਟਾਈਮ ਵੀ ਦਿਖਾ ਦੇ।
10:30 ਵਜੇ ਦਾ ਜੀ, ਠੀਕ ਹੈ ਜੀ। ਓਕੇ,
10:30 ਹੋ ਗਏ ਬਾਈ।
ਆਹ ਦੇਖੋ ਜੀ, 10:30।
ਤੇ ਤੜਕੇ 6:30 ਵਜੇ ਦੀ ਚੁਆਈ ਹੋਈ ਵੇ ਝੋਟੀ ਦੀ।
ਓਕੇ, ਤੇ ਮਗਰ ਕੀ ਹੈ ਇਹਦੇ?
ਹਾਂ, ਮਗਰ ਇਹਦੇ ਪਲੱਸ ਕੱਟੀ ਆ ਬਾਈ।
ਕੱਟੀ। ਓਕੇ ਓਕੇ।
ਹਾਂ, ਸੂਆ ਬਾਈ ਭਲੂਣੀ ਆ।
ਤੇ ਸੂਆ ਕਿਹੜਾ ਵੀਰੇ? ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ।
ਦੁੱਧ ਭਲੂਣੀ ਨੇ ਬਾਈ 14 ਕਿਲੋ ਪਾ ਦੇਣਾ।
ਬਾਕੀ ਦਾ ਇਹਦਾ ਲੇਵਾ ਲੂਵਾ ਬਹੁਤ ਖੁੱਲਾ ਹਨਾ, ਐਚ ਬੈੜਾਂ ਵਰਗਾ ਲੇਵਾ ਤਿਆਰ ਕਰੀ ਫਿਰਦੀ ਆ।
ਬੜਾ ਨਾਲ ਹੀ ਆ ਬੂਟੇ ਥੱਲੇ ਦਾ।
ਓਕੇ ਆ ਜੀ, ਜਮਾ ਗੱਲਬਾਤ ਆ। ਦੇਖੋ ਕੁਆਲਿਟੀ ਵੀਰੇ, ਤੇ ਚਵਾਈ ਚਬੂਈ ਦੀ ਨਰਮ ਆ ਵੀਰੇ ਇਹ?
ਮੈਂ ਕਿਹਾ ਬਾਹਲੀ ਪੋਲੀ ਆ ਬਾਈ ਚਵਾਈ ਦਾ, ਐਡੀ ਮੋਟੀ ਚਵਾਈ ਆ ਝੋਟੀ ਦੀ।
ਓਕੇ ਓਕੇ, ਲੈ ਚੱਲੋ। ਤੋਰਾ ਤਾਰਾ ਕਰਾ ਕੇ ਚੈੱਕ। ਤੇ ਬਾਕੀ ਦਾ ਦੰਦਾਂ 'ਚ ਕਿਵੇਂ ਵੀਰੇ ਇਹ?
ਚਾਰ ਦੰਦ ਹੋਊ ਬੂਟੇ, ਦੇਖੀ ਨੀ ਆਪਾਂ ਚੈੱਕ।
ਚਲੋ ਕੋਈ ਗੱਲ ਨਹੀਂ, ਉਹ ਅਗਲਾ ਪੱਟ ਕੇ ਲੈ ਜੂ ਹਨਾ।
ਹਾਂ, ਚਾਰ।
ਤੇ ਦੁੱਧ ਨੇ ਵਾਕਈ ਦੇ ਦੇਣਾ, ਜਮਾ ਐ ਗੁੰਦੀ ਪਈ ਆ ਚਾਰ ਚੁਫੇਰੇ ਹਨਾ।
ਮੈਂ ਕਿਹਾ ਬਾਈ ਮੂਹਰੋਂ ਮਗਰੋਂ ਓਨਾ ਹੀ ਲਿਆ, ਮੂਹਰੇ ਓਨਾ ਹੀ ਮਗਰਾ, 4x4 ਹੀ ਆ ਝੋਟੀ।
ਲਿਆਓ।
ਦੂਜੇ ਸੂਏ ਦਾ ਹੋਰ ਹੀ ਬਣ ਜਾਣਾ ਨੇ।
ਠੀਕ ਆ ਵੀਰੇ।
ਬਾਕੀ ਨਾੜਾਂ ਨੂੜਾਂ ਦਿਖਾ ਦੇ ਬਾਈ, ਦੇਖ ਲੈ ਵੇਲੇ।
ਓਕੇ ਓਕੇ ਓਕੇ। ਨਹੀਂ ਹੁਣ ਵੀ ਬੌਲੇ ਤੋਂ ਖਾਲੀ ਹੁੰਦੀ ਇੰਨੀ ਆ ਹੈ, ਜਾਣੀ ਸਟਾਰਟਿੰਗ ਆ ਦੀ 11 ਕਿਲੋ ਤੋਂ।
ਹਾਂ ਬਾਈ, ਹਾਂ ਹਾਂ ਹਾਂ, ਸਟਾਰਟਿੰਗ ਆ ਬਾਈ 11 ਕਿਲੋ ਦੀ ਝੋਟੀ।
ਠੀਕ ਆ। ਤੇ ਬਾਕੀ ਦੀ ਗੱਲ ਝੋਟੀ ਸਮੀ ਪਲੀ ਵੀ ਆ ਹਨਾ, ਉਵੇਂ ਨਹੀਂ ਹੈਗੀ।
ਸਮੀ ਬੜੀ ਆ ਝੋਟੀ, ਚੰਗੀ ਆ ਬਾਈ।
ਓਕੇ ਓਕੇ, ਠੀਕ ਆ ਜੀ। ਲੇਵਾ ਲੂਵਾ ਕਰੋ ਤੁਸੀਂ ਚੈੱਕ, ਮਨ ਖੁਸ਼ ਹੁੰਦਾ ਜੀ ਲੇਵੇ ਕੰਨੂ ਤਾਂ। ਤੇ ਤੁਹਾਨੂੰ ਸਾਰੀ ਤਸੱਲੀ ਕਰਾਵਾਂਗੇ, ਠੀਕ ਆ ਜੀ। ਤੇ ਬਾਕੀ ਵੀਡੀਓ ਨਾਲ ਐਂਡ ਤਾਈਂ ਬਣੇ ਰਹੋ, ਵੀਡੀਓ ਜ਼ਰੂਰ ਲੰਮੀ ਹੋਣ ਵਾਲੀ ਆ। ਤੇ ਆ ਦੇਖੋ ਬਟਨ ਵੀ ਹੈਗੇ ਝੋਟੀ ਦੇ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਤੁਹਾਨੂੰ ਧਾਰਾਂ ਕਰਾਉਣੇ ਆ ਚੈੱਕ। ਦੇਖੋ ਲੇਵਾ ਕਰੋ ਹੁਣ ਚੈੱਕ। ਛੱਡੋ ਵੀਰੇ ਬੱਚਾ। ਆ ਦੇਖੋ ਜੀ, ਆ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਆ ਚੜਦੀ ਚੂੜੀ ਦਿਖਾ ਦੇ ਬੱਚਾ।
ਆ ਨਹੀਂ ਠੀਕ ਆ ਵੀਰੇ, ਠੀਕ ਆ। ਉਹ ਆਪਾਂ ਧੋਖਾ ਥੋੜ੍ਹਾ ਕਰਨਾ ਕਿਸੇ ਨੂੰ।
ਹਾਂ,
ਚਲੋ ਬੰਨੋ ਫਿਰ ਬੱਚਾ। ਤੇ ਥਣ ਦੇਖੋ ਕੱਢੇ ਹਨਾ, ਡਾਂਗਾ ਵਰਗਾ ਪਸਮਾ ਕਰਿਆ ਝੋਟੀ ਨੇ।
ਚਵਾਈ ਤਾਂ ਬਾਹਲੀ ਚੰਗੀ ਆ ਬਾਈ, ਤਾਂ ਚਵਾਈ ਦਿਖਾਈ ਥੱਲੇ ਕੁੱਤੀਆਂ ਕਰਦੀ ਆ ਬਾਈ।
ਆਹ ਦੇਖੋ ਜੀ। ਨਹੀਂ ਠੀਕ ਆ, ਓਕੇ ਗੱਲਬਾਤ ਆ ਸਾਰੀ।
ਹਾਂ,
ਤੇ ਤੁਹਾਡੇ ਸਾਹਮਣੇ ਪਸਮੀ ਹੈ ਜੀ।
ਬੱਚਾ ਬੁੱਚਾ ਚੜਦੀ ਦਿਖਾ ਦੇ ਪੂਰਾ।
ਤੇ ਬਾਕੀ ਦਾ ਹਾਂ ਜੀ ਓਕੇ। ਮਿਲਕ ਵੇਨ ਚ ਬਹੁਤ ਵਧੀਆ ਹੈ ਨਾ, ਬਰੀਕ ਵੇਨ।
ਮੈਂ ਕਿਹਾ ਬਾਈ ਝੋਟੀ 14 ਕਿਲੋ ਦੇ 15 ਕਿਲੋ ਦੇ ਵਿੱਚ ਦੁੱਧ ਦੇਣਾ ਇਹਨੇ,
ਆਹ ਦੇਖੋ ਲੇਵਾ ਦੇਖੋ ਕਿੱਥੋਂ ਤਾਈਂ ਚੱਕੀ ਫਿਰਦੀ ਕਰਮ ਵਾਲੀ।
ਰਿਕਾਰਡ ਤੋੜੀ ਆ ਬੂਟੇ।
ਮਾਰੋ ਫਿਰ ਤਾਰਾ। ਤੇ ਬਾਕੀ ਦਾ
ਬੇਸੰਸ ਵੀ ਬੰਦਾ ਯਾਰ ਜਿਵੇਂ ਮਰਜ਼ੀ ਆਨਲਾਈਨ ਵੀ ਮੰਗਾ ਲੇ ਯਾਰ।
ਥਣ ਬੜੀ ਦੂਰੀ ਤੇ ਲੱਗੇ ਵੇ ਹਨਾ। ਆਹ ਦੇਖੋ ਜੀ, ਬੜੀ ਚਵਾਈ ਚਵੂਈ ਚੰਗੀ ਆ, ਮੋਟਾ ਸਾਫ ਸੁਥਰਾ ਚੋਣ ਆ ਜੀ।
ਦੇਖ ਬਾਈ।
ਬਾਕੀ ਦਾ 101% ਚੋਣ ਆ ਹਨਾ, ਥੱਲੇ ਐ ਨਹੀਂ ਗੱਲ ਹੈਗੀ।
ਬਾਈ ਹਾਂ, ਇੱਕ ਨੰਬਰ ਥੱਲੇ ਉਹਦਾ ਲੈ।
ਚਲੋ ਬਸ ਵੀਰੇ, ਬਾਹਲਾ ਕਾਹਨੂੰ ਡੋਲਣਾ। ਠੀਕ ਆ ਜੀ।
ਹੁਣ ਦਿਖਾ ਦੀ ਝੋਟੀ।
ਤੇ ਆਹ ਦੇਖੋ ਜੀ, ਤੇ ਉਤਰੀ ਆਪਣੇ ਸਾਹਮਣੇ ਹਨਾ ਹੁਣ, ਕੋਈ ਐ ਨਹੀਂ ਵੀ ਕੋਈ ਪਹਿਲਾਂ ਦੇ ਛੱਡਿਆ ਹੋਵੇ ਜਾਂ ਪਸਮਾਇਆ ਹੋਵੇ।
ਹਾਂ ਬਾਈ ਹਾਂ। ਨਾ ਬਾਈ ਨਾ, ਉਹ ਸਾਹਮਣੇ। ਹੁਣ ਦਿਖਾ ਬਾਈ ਥੱਲਿਓ।
ਨਹੀਂ ਠੀਕ ਆ। ਓਕੇ ਜੀ, ਜਮਾ ਮੋੜ ਲਿਆ ਵੀਰੇ ਬਸ। ਤੇ ਝੋਟੀ ਨਾ ਰੁਪਈਏ ਦਾ ਰੁਪਈਆ ਹਨਾ ਵੀਰੇ, ਕੋਈ ਉਹੋ ਜਿਹੀ ਗੱਲ ਨਹੀਂ, ਚਾਰ ਚੁਫੇਰੇ ਨਾ ਇੱਕੋ ਜਿਹੀ ਬਈ।
ਬਾਈ ਸਿਰਾ ਬਾਈ, ਮਗਰ ਪਲੱਸ ਵੀ ਕੱਟੀ ਆ ਬਾਈ, ਇਹ ਜੀ ਝੋਟੀ ਦੀ ਕੱਟੀ ਪਾਉਣ ਦਾ ਹੀ ਸਵਾਦ ਆਉਂਦਾ ਬਾਈ ਬਰੀਡ ਦਾ ਵੀ।
ਨਹੀਂ ਹੈਗੀ ਕੱਟੀ। ਨਹੀਂ ਠੀਕ ਆ ਵੀਰੇ, ਠੀਕ ਆ, ਚੰਗੀ ਝੋਟੀ ਆ, ਥੱਲੇ ਤੋਂ ਕਰੋ ਚੈੱਕ। ਤੇ ਬਾਕੀ ਦਾ ਆਪਾਂ ਕੋਸ਼ਿਸ਼ ਤੁਹਾਨੂੰ ਦਿਖਾਉਣ ਦੀ ਫੁੱਲ ਕਰੀਦੀ ਆ।
ਆ ਬੱਚਾ ਐ ਪਹਿਲਾਂ ਕੋਈ ਔਲ ਸੋਲ ਨਹੀਂ, ਪੂਰਾ ਬੱਚਾ ਜੱਟ ਪਿਆ।
ਤੇ 11 ਕਿਲੋ ਬੌਲਾ ਆ ਗਿਆ, ਮਗਰ ਆ ਗਈ ਕੱਟੀ। ਤੇ ਪੈਸੇ ਵੀਰੇ?
ਦੁੱਧ ਤਾਂ 12 ਬਾਈ, ਆਪਾਂ 11 ਕਹਿੰਦੇ ਆ, 12 ਹੀ ਆ।
ਅੱਛਾ, 12 ਹੀ ਆ ਹੁਣ। ਤੇ ਕਿੰਨੇ ਪੈਸੇ ਲੈਣੇ ਆ ਬਾਈ ਇਹਦੇ ਹੁਣ?
ਦੇਖੇ ਤਾਂ ਬਈ ਇੱਕ 20 ਨਹੀਂ, ਕੋਈ ਇੱਕ 25 ਨਹੀਂ, ਇੱਕ 5 ਚੋਂ ਮਾਨਦਾਨ ਕਰਨ।
ਜਾਇਜ਼ ਇੱਕ ਪੰਜ ਮਾਨਦਾਨ ਹੋ। ਆਹ ਦੇਖੋ ਜੀ, ਲੇਵਾ ਕਰੋ ਚੈੱਕ।
ਹਾਂ, ਹੁਣ ਦਿਖਾ ਬਾਈ,
ਦੇਖੋ ਕਿੱਥੋਂ ਤਾਈਂ ਲੇਵਾ ਚੱਕੀ ਫਿਰਦੀ ਆ।
ਇਹਦਾ ਬਈ ਸਾਰਾ ਦਿਨ ਪਿਆ।
ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ ਬਾਈ, ਇਹਦੀ ਕੀ ਡਿਟੇਲ ਆ, ਖੋਲ ਲਓ ਇਹਨੂੰ ਵੀ।
ਇਹ ਬਾਈ ਬੂਟੇ ਐਤਵਾਰ ਨੂੰ ਸੂਈ ਆ।
ਐਤਵਾਰ ਨੂੰ ਸੂਈ ਆ, ਠੀਕ ਆ ਜੀ,
ਹਾਂ, ਸੋਮਵਾਰ ਤੇ ਮੰਗਲਵਾਰ 2 ਦਿਨ ਹੋਇਆ, ਅੱਜ ਤੀਜਾ ਦਿਨ ਆ ਬਾਈ।
2 ਦਿਨ। ਤੇ ਕਿੰਨਾ ਬੋਲਾ ਇਹਦੇ ਥੱਲੇ ਹੁਣ?
8 ਹੋ 7 ਮੰਨ ਕੇ ਲੈ ਜਾਣਾ।
ਕੀ ਬੱਚਾ ਆ ਗਿਆ ਇਹਦੇ ਮਗਰ?
ਇਹਦੇ ਮਗਰ ਪਲੱਸ ਕੱਟੀ ਆ।
ਠੀਕ ਆ, ਓਕੇ, ਠੀਕ ਆ, ਸਾਰੀਆਂ ਮਗਰ ਕੱਟ ਗਈਆਂ।
ਅੱਜ ਤਿੰਨਾਂ ਮਗਰੀ ਕੱਟੀਆਂ, ਸਾਰੀਆਂ ਮਗਰ ਕੱਟ ਗਈਆਂ ਅੱਜ।
ਤੇ ਕੱਦ ਘਾਟ ਇਹਦਾ ਵੀ ਬਹੁਤ ਆ ਹਨਾ।
ਕੱਦ ਕਾਠ ਇਹਦਾ ਵੀ ਚੰਗਾ ਬਾਈ,
ਓਕੇ ਓਕੇ, ਮੋੜ ਲਿਓ, ਕਰੋ ਚੈੱਕ। ਤੇ
ਤੇ ਠੰਡੀ ਬਾਈ ਇੰਨੀ ਕਾ ਬੂਟੇ,
ਬਾਕੀ ਤਾਂ ਥਣ ਇਹਦੇ ਵੀ ਬਹੁਤ ਚੰਗਾ ਲੱਗਿਆ।
ਬਹੁਤ ਚੰਗਾ ਬਾਈ।
ਕਿੰਨਾ ਦੁੱਧ ਦੇ ਦੂਗੀ?
ਚਵਾਈ ਬੜੀ ਚੰਗੀ ਇਹਨੂੰ ਵੀ ਬਾਈ, 10-11 ਕਿਲੋ ਮੰਨ ਕੇ ਲੈ ਜਾਣਾ।
ਕਿੰਨਾ ਦੁੱਧ ਦੇ ਦੂਗੀ ਜੀ? 10 ਤੋਂ 11 ਕਿਲੋ ਦੁੱਧ ਇਹਨੇ ਦੇ ਦੇਣਾ ਹਨਾ।
ਆਮ ਨਾ ਬਾਈ, ਆਮ ਨਾ,
ਓਕੇ ਜੀ, ਕਰੋ ਜੀ ਚੈੱਕ। ਤੇ ਬਾਕੀ ਦਾ ਲੇਵਾ ਫਿਟਿੰਗ ਵਾਲਾ ਲੇਵਾ ਹਨਾ ਇਹਦਾ, ਉਵੇਂ ਨਹੀਂ ਕੋਈ ਗੱਲ ਹੈਗੀ।
ਹੀਟਿੰਗ ਵਾਲਾ ਬਾਈ ਜਮਾ।
ਆ ਦੇਖੋ ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੂ ਵੀ ਜਮਾ ਜਾਇਜ਼।
ਧਾਰਾਂ ਬਾਈ ਚੈੱਕ ਕਰਾ ਦੇ,
ਠੀਕ ਆ ਜੀ। ਆਹ ਦੇਖੋ ਵੀਰੋ ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਕਰੋ ਜੀ ਚੈੱਕ।
ਲਓ ਜੀ।
ਆਹ ਦੇਖੋ ਜੀ, ਕਰੋ ਚੈੱਕ ਧਾਰਾਂ।
ਬਾਈ ਅੱਖਾਂ ਪੱਟੀ ਪਈ ਆ ਬਾਪੂ ਇਹਦਾ।
ਆਹ ਦੇਖੋ ਜੀ, ਧਾਰ ਧੂਰ ਦੀ ਬਹੁਤ ਨਰਮ ਆ ਵੀਰੇ ਹਨਾ ਇਹ ਵੀ।
ਬਾਹਲੀ ਨਰਮ ਬਾਈ।
ਕਾਰਬੋਰੇਟਰ ਪਿਸਟਨ ਪੁਸਟਨ ਸਾਰਾ
ਓਕੇ ਓਕੇ ਓਕੇ। ਤੇ ਕਿੰਨਾ ਬੋਲਾ ਰੈਡੀ ਆ?
ਬਾਈ 8 ਵਾਲਾ 7 ਮੰਨ ਕੇ ਲੈ ਜਾ,
ਬਸ ਠੀਕ ਆ। ਤੇ ਊਂ ਕਿੰਨਾ ਦੇ ਦੂਗੀ ਦੁੱਧ?
10-11 ਕਿਲੋ ਦੇ ਦੇਣਾ
ਤੇ ਡਿਮਾਂਡ ਇਹਦੀ
ਬਾਈ। ਜੇ ਕੋਈ ਲੱਖ ਨਹੀਂ, 1.25 ਲੱਖ ਨਹੀਂ, ਇਹਦਾ 90 ਚ ਮਾਨਤਾਨ ਕਰ ਦਾਂਗੇ।
90 ਚ ਮਾਨਦਾਨ ਹੋ ਜਾਊਗਾ।
ਅੱਜ ਤਾਂ ਆਖਰੀ ਆ ਬਾਈ, ਮਹੀਨਾ ਚਾਰ ਖੜੀਆਂ, ਇਹ ਤਾਂ ਵੇਚਣ ਵਾਲੇ ਕੰਮ ਹੀ ਕਰੇ ਆਪਾਂ।
ਠੀਕ ਆ, ਠੀਕ ਆ, ਓਕੇ।
ਹਾਂ ਲੈ ਦਿਖਾ ਦੇ ਵਾਲੂ,
ਆਹ ਦੇਖੋ, ਤੇ ਬਾਕੀ ਤਾਂ ਖੜਨੀ ਖੁੜਨੀ ਝੋਟੀ ਦੀ ਬਹੁਤ ਸੋਹਣੀ ਆ ਹਨਾ ਇਹਦੀ, ਠੰਡੀ ਸੀਲ।
ਠੰਡੀ ਸੀ ਦਾ ਬਾਈ, ਐਵੇਂ ਨਹੀਂ ਚਾਹੇ ਇੱਧਰ ਦੀ ਬਹਿ ਜਾ ਲੈ।
ਓਕੇ ਆ, ਇਹ ਤਾਂ ਤੁਹਾਡੀ ਤਸੱਲੀ ਹੁੰਦੀ ਆ।
ਹਾਂ
ਤੇ ਇਹਦਾ 90,000 ਚ ਮਾਨਦਾਨ ਹਨਾ।
ਹਾਂ,
ਤੇ ਹੁਣ ਆ ਇਹਦੀ ਗੱਲ ਦੱਸੋ ਵੀਰੇ ਤੀਜੇ ਨੰਬਰ ਵਾਲੀ ਦੀ।
ਇਹ ਬਾਈ ਬੂਟੇ ਨੂੰ ਸੂਈ ਨੂੰ ਹੈਗਾ ਦੂਜਾ ਦਿਨ ਅੱਜ।
ਦੂਜਾ ਦਿਨ ਹੀ ਆ, ਠੀਕ ਆ, ਓਕੇ।
ਹਾਂ, ਤੇ ਮੰਨ ਲਾ ਵੀ ਇਹ ਥੱਲੇ 6 ਕਿਲੋ ਬੋਲਾ
ਆ
ਤੇ ਕਿੰਨਾ ਦੇ ਦੂਗੇ?
ਟੱਪ ਮਾਰ ਕੇ ਦੇਣਾ ਦੁੱਧ ਬਾਈ 9 ਕਿਲੋ ਦੇ ਦੂਗੀ, ਬੜਾ ਤਾਂ ਨਹੀਂ ਕਹਿੰਦੇ ਆਪਾਂ।
ਬੰਦ ਬੁੰਦ ਨਹੀਂ।
ਠੀਕ ਆ, ਓਕੇ।
ਹਾਂ, ਹਾਂ,
ਤੇ ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਇਹਦੇ ਮਗਰ ਵੀ ਕੱਟੀ ਆ ਵੀਰੇ?
ਇਹਦੇ ਮਗਰ ਵੀ ਕੱਟੀ ਆ। ਥਾਂ ਤੁਹਾਨੂੰ ਬਹੁਤ ਚੰਗਾ ਬਾਈ, ਭਾ ਜਮਾ ਤੋਕੜਾਂ ਨਹੀਂ ਕਰਨਾ ਅੱਜ।
ਅੱਛਾ ਅੱਛਾ, ਤੇ ਸੀਲ ਸਾਊ ਆ ਵੀਰੇ?
ਹਾਂ, ਮੈਂ ਕਿਹਾ ਤੇਰੇ ਸਾਹਮਣੇ ਬੱਚਾ ਬੱਚਾ ਲਾਵਾਂਗੇ ਬਾਈ।
ਤੇ ਵੀਡੀਓ ਬਣਾਉਣ ਦਾ ਟਾਈਮ ਤੁਹਾਨੂੰ ਆਪਾਂ ਪਹਿਲਾਂ ਦਿਖਾਤਾ 10:30 ਵਜੇ ਦਾ ਜੀ, ਠੀਕ ਹੈ ਜੀ।
ਥੋੜਾ ਜਿਹਾ ਲੇਵਾ ਜ਼ਰੂਰ ਟਾਈਟ ਆ,
ਹਾਂ, ਟਾਟ ਲੇਵੇ ਦੀ ਆ ਤੇ ਊਂ ਕੱਦ ਵਜਨ ਵਧ ਗਿਆ ਹਨਾ ਇਹਦਾ।
ਕੱਦ ਵਜਨ ਚੰਗਾ ਬਾਈ।
ਆਹ ਦੇਖੋ ਜੀ, ਨੇੜ ਤੋਂ ਥਣ ਲੇਵਾ ਕਰੋ ਚੈੱਕ।
ਠੰਡੀ ਤਾਂ ਇਹ ਵੀ ਇੰਨੀ ਗੱਲ ਹੈ
ਠੰਡੀ ਤਾਂ ਹੈਗੀ। ਦੁੱਧ ਇਹਨੇ ਦੇ ਦੇਣਾ, ਕਿੰਨਾ ਦੇ ਦੂਗੀ ਦੁੱਧ?
ਬਾਈ, 9 ਕਿਲੋ ਮੰਨ ਕੇ ਲੈ ਜਾ ਹੁਣ।
ਠੀਕ ਆ ਜੀ, ਬਣੇ ਰਹੋ ਵੀਡੀਓ ਨੂੰ।
ਹਾਂ, ਗਾਹਾਂ ਨੂੰ ਬਣ ਜਾਣੀ ਆ।
ਤੇ ਉਹ ਹੈ ਵੀ ਕੱਟੀ, ਤੋਕੜ ਲੈਣ ਨੂੰ ਫਾਇਦੇ ਚ ਰਹੂਗਾ।
ਹਾਂ, ਤੋਕੜ ਲੈਣ ਨੂੰ ਫਾਇਦੇ ਚ ਬਾਈ, ਮਗਰ ਵੀ ਜਾਨਵਰ ਚੰਗਾ ਹੋ ਜਾਊਗਾ। ਇੰਨੇ ਦੀ ਨੇ ਤੋਕੜ ਗੱਭਣ ਵਿਕਣਾ ਜਿੰਨੇ ਦੇ ਭੱਜ ਦੇ ਦਾਂਗੇ।
ਓਕੇ ਓਕੇ ਓਕੇ, ਠੀਕ ਆ ਵੀਰੇ, ਠੀਕ ਆ, ਓਕੇ। ਛੱਡੋ ਬੱਚਾ ਫਿਰ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਲਓ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਦੇਖੋ ਚਾਰੇ ਥਣ ਕੱਢੇ ਪੂਰੇ ਵਧੀਆ ਨੇ ਵੀ। ਤੇ ਧਾਰਾ ਧੂਰਾ ਤੁਹਾਨੂੰ ਕਰਾਉਣੇ ਆ ਚੈੱਕ, ਠੀਕ ਆ ਜੀ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਮਾਰਿਓ ਵੀਰੇ ਧਾਰਾ।
ਬਸ ਨਾ ਬਾਈ,
ਆਹ ਦੇਖੋ ਜੀ, ਮਗਰਲੇ ਚ ਵੀ ਮਾਰ ਦੇ ਵੀਰੇ।
ਕੈਮਰੇ ਤੋਂ ਦੱਸਦੀ ਆ ਮਾੜਾ ਜਿਹਾ, ਕੈਮਰੇ ਤੋਂ ਦੱਸਦੀ ਆ, ਤਾਂ ਮਾੜਾ ਜਿਹਾ ਕਰਦੀ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਓਕੇ ਵੀਰੇ, ਓਕੇ ਵੀਰੇ, ਓਕੇ ਓਕੇ ਓਕੇ।
ਥਾਂ ਤੁਹਾਨੂੰ ਬਹੁਤ ਚੰਗਾ ਬਾਈ, ਦੁੱਧ 8-9 ਕਿਲੋ 6 ਕਿਲੋ ਬਾਈ, ਜਿਹੜਾ ਮਰਜ਼ੀ ਬੰਦਾ ਲੈ ਜਾ, ਆਉਣ ਵਾਲਾ ਮੰਗਾ ਲੈ ਜੇ।
6 ਕਿਲੋ ਬੋਲਾ ਮੰਨ ਕੇ ਹੁਣ ਕੋਈ ਵੀ ਲਿਜਾ ਸਕਦਾ। ਤੇ ਕਿੰਨੇ ਪੈਸੇ ਇਹਦੇ ਬਾਈ?
ਇਹਦਾ ਬਾਈ 68 ਚੋਂ ਮਾਨਦਾਨ ਕਰਦਾ, 70 ਚੋਂ।
2 ਘੱਟ 70 ਚੋਂ, ਠੀਕ ਆ।
ਹਾਂ, ਭਾਰੇ ਥਣ ਤੋਂ ਵਧੀਆ ਬਾਈ, ਬਣ ਜਾਣਾ ਬਾਈ ਖਾ ਪੀ ਕੇ ਨੇ ਲੈ।
ਤੇ ਬਾਕੀ ਦਾ ਵੀਰੇ ਚੰਗੀ ਆ ਝੋਟੀ। ਹਾਂ ਜਮ। ਠੀਕ ਆ। ਬਾਕੀ ਸੁਬਾਹ ਦਾ ਟਾਈਮ ਆ।
ਹਾਂ, ਇਹ ਟਾਈਮ ਵੀ ਦੇਣ ਵਾਸਤੇ ਇਹਦੇ ਮਗਰ ਵੀ ਇਕੱਠੀ ਆ।
ਇਹਦੇ ਮਗਰ ਵੀ ਕੱਟੀ 68,000, 90,000 ਤੇ 1,05,000 ਚੋਂ ਮਾਨਦਾਨ ਹੋ ਜਾਣਾ।
ਹਾਂ, 5, ਹਾਂ, 7696502925 ਬਾਈ, ਜ਼ਿਲ੍ਹਾ ਬਠਿੰਡਾ।
ਨੰਬਰ ਫੇਰ ਬੋਲ ਬਾਈ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਦੇ ਤਹਿਸੀਲ ਫੂਲ ਨੇੜੇ ਬਾਈਆਂ ਦੇ ਤਪਾ ਮੰਡੀ ਤੇ ਰਾਮਪੁਰਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।